Sankat Mochan ਚੈਨਲ ਸਬਸਕ੍ਰਾਈਬ ਕਰ ਲਿਓ ਸੰਗਤ ਜੀਓ, ਸੋ ਵੀਡੀਓ ਨੂੰ ਸ਼ੇਅਰ ਕਰਿਓ। ਪਿਆਰਿਓ, ਆਪਾਂ ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਇਹ ਸ਼ਬਦ ਪੜ੍ਹਾਂਗੇ, ਗੁਰੂ ਤੋਂ ਕੀ ਮੰਗੀਏ, ਗੁਰੂ ਤੋਂ ਅਜਿਹੀ ਕਿਹੜੀ ਵਸਤੂ ਮੰਗੀਏ ਜਿਸ ਵਸਤੂ ਦੇ ਮੰਗਿਆਂ ਪਿਆਰਿਓ ਸਾਰਾ ਕੁਝ ਹੀ ਮਿਲ ਜਾਏ, ਸਾਰਾ ਕੁਝ ਸਾਡੇ ਕੋਲ ਆ ਜਾਏ। ਤੇ ਆਪਾਂ ਬੇਨਤੀਆਂ ਸਾਂਝੀਆਂ ਕਰਾਂਗੇ। ਜਿਸ ਸ਼ਬਦ ਦੇ ਜਾਪ ਕੀਤਿਆਂ ਹਰ ਇੱਕ ਵਸਤੂ, ਹਰ ਇੱਕ ਚੀਜ਼ ਸਾਨੂੰ ਗੁਰੂ ਤੋਂ ਮਿਲਦੀ ਹੈ। ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। ਪਹਿਲਾਂ ਤੇ ਫਤਿਹ ਬੁਲਾਓ, ਸਾਰੀ ਸੰਗਤ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਬੜੀ ਵੱਡੀ ਕਿਰਪਾ ਕਰਦੇ ਨੇ, ਬੜੀ ਵੱਡੀ ਰਹਿਮਤ ਕਰਦੇ ਨੇ। ਪਿਆਰਿਓ, ਉਹਨਾਂ ਨੇ ਇਹ ਸ਼ਬਦ ਦੇ ਵਿੱਚ ਪਰਮਾਤਮਾ ਤੋਂ ਮੰਗਣ ਦੀ ਜਾਚ ਸਿਖਾਈ ਹੈ। ਕਹਿੰਦੇ ਮੰਗਣਾ ਕੀ ਹੈ? ਧਨਾਸਰੀ ਮਹੱਲਾ ਪੰਜਵਾ, ਮੰਗੋ RAM ਤੇ ਇਕ ਦਾਨ, ਸਗਲ ਮਨੋਰਥ ਪੂਰਨ ਹੋਵਹਿ, ਸਿਮਰੋ ਤੁਮਰਾ ਨਾਮ। ਰਹਾਉ। ਚਰਨ ਤੁਮਾਰੇ ਹਿਰਦੈ ਵਾਸਹਿ, ਸੰਤਨ ਕਾ ਸੰਗ ਪਾਵੋ। ਸੋਗ ਅਗਨ ਮਹਿ ਮਨ ਨਾ ਵਿਆਪੈ, ਆਠ ਪਹਿਰ ਗੁਣ ਗਾਵੋ। ਸਵਸਤ ਵਿਵਸਥਾ ਹਰ ਕੀ ਸੇਵਾ, ਮਦ ਅੰਤ ਪ੍ਰਭ ਜਾਪਣ। ਨਾਨਕ ਰੰਗ ਲਗਾ ਪਰਮੇਸ਼ਰ, ਬਹੁੜ ਜਨਮ ਨਾ ਛਾਪਣ। ਪਿਆਰਿਓ, ਜੇ ਇਹ ਸ਼ਬਦ ਦੇ ਆਪਾਂ ਅਰਥਾਂ ਨੂੰ ਪੜ੍ਹੀਏ ਤੇ ਜ਼ਿੰਦਗੀ ਦੇ ਕਪਾਟ ਖੁੱਲ੍ਹ ਜਾਂਦੇ ਨੇ, ਜੀਵਨ ਦੇ ਕਪਾਟ ਖੁੱਲ੍ਹ ਜਾਂਦੇ ਨੇ। ਪਿਆਰਿਓ, ਬੜੀ ਵੱਡੀ ਕਿਰਪਾ ਗੁਰੂ ਦੀ, ਬੜੀ ਵੱਡੀ ਰਹਿਮਤ। ਸਤਿਗੁਰੂ ਕਹਿੰਦੇ ਗੁਰੂ ਤੋਂ ਮੰਗਣਾ ਕੀ ਹੈ? ਪਰਮਾਤਮਾ ਤੋਂ ਇੱਕ ਖੈਰ ਮੰਗਦਾ ਸਭ ਦੇ ਲਈ। ਹੇ ਪ੍ਰਭੂ, ਮੈਂ ਤੇਰਾ ਨਾਮ ਸਦਾ ਸਿਮਰਦਾ ਰਹਾਂ, ਤੇਰੇ ਸਿਮਰਨ ਦੀ ਬਰਕਤ ਨਾਲ ਸਾਰੀਆਂ ਮੁਰਾਦਾਂ ਪੂਰੀਆਂ ਹੋ ਜਾਂਦੀਆਂ ਨੇ। ਸਤਿਗੁਰੂ ਬੜੀ ਕਿਰਪਾ ਕਰ, ਸਾਰੀਆਂ ਮੁਰਾਦਾਂ ਉਹਦੀਆਂ ਪੂਰੀਆਂ ਹੋ ਜਾਂਦੀਆਂ ਨੇ ਸਿਮਰਨ ਦੀ ਬਰਕਤ ਦੇ ਨਾਲ। ਗੁਰੂ ਤੋਂ ਕੀ ਮੰਗਣਾ ਹੈ? RAM ਤੇ ਇੱਕ ਦਾਨ, ਗੁਰੂ ਪਾਸੋਂ ਗੁਰੂ ਨੂੰ ਹੀ ਮੰਗਣਾ ਹੈ। ਸਤਿਗੁਰੂ ਕਹਿੰਦੇ ਜਿਹੜਾ ਤੇਰੇ ਚਰਨਾਂ ਦੇ ਵਿੱਚੋਂ ਮਿਲਦਾ ਹੈ ਉਹ ਕਿਤੋਂ ਹੋਰ ਨਹੀਂ ਮਿਲ ਸਕਦਾ।
ਅੱਠੇ ਪਹਿਰ ਤੇਰੇ ਗੁਣ ਗਾਉਂਦਾ ਰਹਾਂ, ਤੇਰੀ ਸਿਫਤ ਸਲਾਹ ਦੀ ਬਰਕਤ ਨਾਲ ਮਨ ਚਿੰਤਾ ਦੀ ਅੱਗ ਵਿੱਚ ਫਸਦਾ ਨਹੀਂ। ਪਿਆਰਿਓ, ਸਦਾ ਪ੍ਰਭੂ ਦਾ ਨਾਮ ਜਪਣ ਵਾਲੇ ਜਿਹੜੇ ਗੁਰੂ ਦਾ ਨਿਤਨੇਮ ਕਰਦੇ ਨੇ, ਬਾਣੀ ਪੜ੍ਹਦੇ ਨੇ, ਭਗਤੀ ਨਾਲ ਜੁੜੇ ਰਹਿੰਦੇ ਨੇ, ਸ਼ਾਂਤੀ ਦੀ ਹਾਲਤ ਉਹਨਾਂ ਦੀ ਬਣੀ ਰਹਿੰਦੀ ਹੈ। ਪਰਮਾਤਮਾ ਦਾ ਪਿਆਰ ਬਣ ਜਾਂਦਾ ਹੈ, ਉਹ ਮੁੜ ਮੁੜ ਜਨਮ ਮਰਨ ਦੇ ਗੇੜ ਵਿੱਚ ਨਹੀਂ ਆਉਂਦੇ, ਜਿਨ੍ਹਾਂ ਤੇ ਗੁਰੂ ਕਿਰਪਾ ਕਰ ਦਿੰਦਾ। ਸੋ ਪਿਆਰਿਓ, ਗੁਰੂ ਤੋਂ ਕੀ ਮੰਗਣਾ? ਸਾਨੂੰ ਸਤਿਗੁਰੂ ਹੀ ਦੱਸ ਰਹੇ ਨੇ ਵੀ ਗੁਰੂ ਤੋਂ ਕੀ ਮੰਗਣਾ ਹੈ। ਸਤਿਗੁਰੂ ਤੋਂ ਤੂੰ ਮੰਗ, ਸਤਿਗੁਰੂ ਤੋਂ ਐਸੀ ਵਸਤੂ ਮੰਗ ਜਿਸ ਦੇ ਮੰਗਿਆਂ ਤੈਨੂੰ ਵਾਰ-ਵਾਰ ਗੁਰੂ ਤੋਂ ਮੰਗਣਾ ਨਾ ਪਏ। ਗੁਰੂ ਤੋਂ ਕੀ ਮੰਗਣਾ? ਗੁਰੂ ਤੋਂ ਗੁਰੂ ਨੂੰ ਹੀ ਮੰਗਣਾ ਹੈ, ਗੁਰੂ ਤੋਂ ਗੁਰੂ ਦੀ ਯਾਦ ਮੰਗਣੀ ਹੈ। ਮੰਗੋ RAM ਤੇ ਇੱਕ ਦਾਨ, ਸਤਿਗੁਰੂ ਤੋਂ ਇੱਕ ਦਾਨ ਮੰਗ ਲੈ, ਪਾਤਸ਼ਾਹ ਤੋਂ ਇੱਕ ਦਾਨ ਮੰਗ ਲੈ ਤੇ ਬਾਕੀ ਸਾਰੀਆਂ ਚੀਜ਼ਾਂ ਤੈਨੂੰ ਆਪਣੇ ਆਪ ਮਿਲ ਜਾਣਗੀਆਂ। ਭਲਿਆ ਤੈਨੂੰ ਬਹੁਤਾ ਕੁਝ ਮੰਗਣ ਦੀ ਫਿਰ ਲੋੜ ਹੀ ਨਹੀਂ ਰਹਿਣੀ। ਇਹ ਪੂਰੇ ਸ਼ਬਦ ਦੇ ਅਰਥਾਂ ਨੂੰ ਕਦੇ ਪੜ੍ਹਿਓ, ਜੀਵਨ ਜਾਚ ਮਿਲ ਜਾਏਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।